ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ ਆ ਬਾਈ, ਸੂਣ ਦੀਆਂ ਬਿਲਕੁਲ ਤਿਆਰੀਆਂ 'ਚ। ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਪੁੱਛ ਲੈਣੇ ਬਾਈ ਤੁਹਾਡੇ ਨਾਲ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਹੋ ਠੀਕ ਹੋ? ਵਧੀਆ।
ਪੂਰੇ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮ ਕਾਰ ਪੂਰਾ ਵਧੀਆ ਚੱਲਦਾ ਬਈ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ,
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿ ਜਾਂਦੀ ਆ, ਨੇੜੇ ਆਪਾਂ ਨੂੰ ਭਦੌੜ ਸ਼ਹਿਰ ਆ ਜਾਂਦਾ ਬਈ।
ਮੋਬਾਈਲ ਨੰਬਰ ਬੋਲ ਬਾਈ।
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਤੇਤੀ ਪੰਜ ਸੌ ਉਨਾਸੀ ਬਈ।
ਠੀਕ ਹੈ ਬਾਈ, ਤੇ ਬਾਈ ਦਾ ਕੰਟੈਕਟ ਨੰਬਰ ਆ ਸਕਰੀਨ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਆ, ਆਪ ਨਿਰਖ ਪਰਖ ਕਰਕੇ ਲੈਵੇ, ਆਪਣੇ ਵੀ ਲਿਆਂਦੀਆਂ ਵੀ ਹੁੰਦੀਆਂ ਬਈ, ਆਪਦੀ ਘਰੇ ਆਪਣੇ ਤਸੱਲੀ ਕਰ ਲੇ, ਕਦੋਂ ਗੇਟੋਂ ਬਾਹਰ ਹੋ ਗਏ ਅਗਲੇ ਦੀ ਆਪਣੀ ਨਹੀਂ ਗੀ।
ਹੂੰ ਠੀਕ ਆ, ਠੀਕ ਆ ਬਾਈ। ਹੂੰ ਬਸ ਠੀਕ ਆ ਬਾਈ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ,
ਇਹ ਦੂਜਾ ਸੂਆ ਸੂਈ ਆ ਬਈ, ਇਹ ਕੱਲ੍ਹ ਦੀ ਸੂਈ ਵੀ ਹੈਗੀ, ਬੱਚੀ ਮਗਰ ਆ ਗਈ ਬਈ।
ਕਦੋਂ ਸੂਈ ਆ ਬਾਈ? ਬੱਚਾ ਬੱਚੀ, ਬੱਚੀ ਬੜੀ ਚੰਗੀ ਹੈ ਨਾ।
ਬੱਚੀ ਦਿਖਾ ਦੇ ਵੀ, ਪਹਿਲਾਂ ਨਾੜੂਆ ਦਿਖਾ ਦੇ, ਜਮਾ ਤਾਜ਼ਾ ਨਾੜੂਆ ਹੈਗਾ।
ਹੂੰ
ਤੇ ਬਾਕੀ ਬੱਚੀ ਦੀ ਕੁਆਲਿਟੀ ਦਿਖਾ ਦੇ ਕਿੰਨੀ ਚੰਗੀ ਹੈਗੀ।
ਕਿਆ ਬਾਤ ਆ ਯਾਰ, ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਇੱਕ ਨੰਬਰ ਆ।
ਹਾਂ ਬਈ, ਬਾਕੀ ਬੱਚੀ ਵੱਡੀ ਬੁੱਢੀ ਬਹੁਤ ਹੈਗੀ, ਬਹੁਤ ਨਜਾਇਜ਼ ਚੰਗਾ ਬੱਚਾ ਦਿੱਤਾ ਗਾਂ ਨੇ।
ਤੇ ਸਹੀ ਗੱਲ ਆ ਬਾਈ, ਬੈੜ ਖੁਦ ਵੀ ਚੰਗੀ ਆ ਨਾ।
ਬਾਕੀ ਬੈਠ ਦੇ ਲੇਵੇ ਨਾੜਾਂ ਨੂੜਾਂ ਦਿਖਾਵੇ ਕਿੰਨੀਆਂ ਚੰਗੀਆਂ ਹੈਗੀਆਂ ਨਹੀਂ।
ਹੂੰ ਲੈ ਕੱਲੀ ਕੱਲੀ ਨਾੜ ਨਾ ਐ ਚਮਕਦੀ ਆ, ਕਿਆ ਬਾਤ।
ਬਾਕੀ ਇੱਕ ਗੱਲ ਹੋਰ ਆ ਬਈ, ਇਹਦਾ ਕਿਹੜਾ ਮੂਹਰਲਾ ਥਣ ਹੈਗਾ ਪਰਲਾ, ਮੰਨ ਕੇ ਚੱਲ ਥੋੜਾ ਘਟਿਆ ਵਾਗਾ, ਤੇ ਮੰਨ ਕੇ ਚੱਲ ਕਿਵੇਂ ਇਹ ਚੋਂ ਦੋ ਲੀਟਰ ਦੁੱਧ ਆਉਂਦਾ, ਉਹ ਚੋਂ ਲੀਟਰ ਕੁ ਆਉਂਦਾ ਹੈਗਾ, ਮੰਨ ਕੇ ਅੱਧਾ ਥਣ ਮੰਨ ਕੇ ਲੈਵੇ ਬੰਦਾ ਕਿਹਨੇ ਲੈਣੀ ਹੈਗੀ।
ਹੂੰ ਠੀਕ ਆ, ਠੀਕ ਆ। ਹੂੰ ਠੀਕ ਆ, ਓਕੇ।
ਬਾਕੀ ਦੁੱਧ ਬਾਹਲਾ ਨਹੀਂ ਬੱਚੀ, ਪਹਿਲੇ ਸੂਏ ਉਹ ਕਹਿੰਦੇ ਬਾਈ ਤੇਈ ਕਿਲੋ ਪਾਇਆ ਵਾਗਾ, ਤੇ ਭਾਅ ਇਹਦਾ ਇੰਨਾ ਕੁ ਜਾਇਜ਼ ਹੋਊਗਾ, ਇੰਨਾ ਕੁ ਉਨਾ ਹੀ।
ਹੂੰ ਹੂੰ ਠੀਕ ਆ, ਠੀਕ ਆ ਬਾਈ।
ਬਾਕੀ ਲੇਵਾ ਦਿਖਾ ਦੇ, ਤੜਕੇ ਦਾ ਟਾਈਮ ਆ ਬਈ, ਢਿੱਲਾ ਢੁੱਲਾ ਦੇਖ, ਲੇਵੇ ਦੇ ਨਾੜਾ ਮਗਰ ਵੀ ਦੇਖ ਬਈ ਤੂੰ, ਦੇਖ ਮਗਰ ਤੇ ਥਣਾਂ ਦੇ ਅੰਦਰ ਅੰਦਰਲੇ ਪਾਸੇ ਬਹੁਤ ਲੇਵੇ ਦੇ ਨਾੜਾਂ ਗਏ, ਇੱਧਰ ਦਿਖਾ ਦੇ, ਐ ਨੀ ਵੀ ਇੱਕ ਪਾਸੇ ਆਏਗਾ, ਦੇਖ
ਹੂੰ ਢਿੱਲਾਂ ਬਹੁਤ, ਕਿਆ ਬਾਤ ਹੈ, ਲੈ ਕਿਆ ਬਾਤ ਆ। ਹੂੰ ਸਹੀ ਗੱਲ ਆ, ਲੈ ਕਿਆ ਬਾਤ ਆ ਯਾਰ। ਹੂੰ ਨਾੜਾਂ ਫੁੱਲ ਆ ਹਨਾ।
ਦੇਖ ਅੰਦਰ ਅੰਦਰ ਨਾੜਾਂ ਲੇਵੇ ਦੇਖ ਲੈ, ਬਹੁਤ ਨਜਾਇਜ਼ ਨਾੜਾਂ ਬਈ। ਬਾਕੀ ਦੇਖ ਲੈ ਥਣ ਤੋਂ ਪਤਾ ਲੱਗਦਾ ਨੀ ਵੀ ਛੋਟਾ ਹੈਗਾ, ਜਮਾ ਨੀ ਪਤਾ ਲੱਗਦਾ, ਵੇਚਣੀ ਐ ਵੀ ਵਿਕ ਜੂ ਬੈੜ, ਆਪਾਂ ਦੱਸ ਕੇ ਦੇਣੀ ਆ ਵੀ ਲਾਂਭੇ ਵਾਲਾ ਕੰਮ ਨਹੀਂ ਕਰਨਾ ਆਪਾਂ।
ਹੂੰ ਸਹੀ ਗੱਲ ਆ। ਠੀਕ ਆ ਬਾਈ।
ਹਾਂ
ਹੂੰ ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਕਿੰਨਾ ਕੁ ਬੌਲਾ ਹੋ ਜਾਂ ਦੁੱਧ ਬਾਈ ਤਿਆਰ ਆ?
ਬੋਲਾ ਵੀ ਮੰਨ ਕੇ ਚੱਲ ਤੜਕੇ ਆਪਾਂ ਛੇ ਸੱਤ ਕਿਲੋ ਚੋਇਆਗਾ ਬੱਚੀ ਨੂੰ ਪਿਆ ਕੇ, ਬਾਕੀ ਅਗਲੀ ਸਮਝ ਕਰ ਲੈ ਵੀ ਕਿੰਨਾ ਕੁ ਚੋਲੂਗਾ ਬੈੜ ਥੱਲੇ ਦੁੱਧ।
ਠੀਕ ਆ, ਓਕੇ। ਹੂੰ ਸਹੀ ਗੱਲ ਆ ਬਾਈ, ਤੋਰਾ ਚੈੱਕ ਕਰੋ।
ਬਾਕੀ ਕੱਦ ਵਜਣ ਵਾਲੀ ਵਹਿੜ ਆ, ਕੋਈ ਐ ਨੀ ਦਰਮਿਆਨੀ ਜੀ ਹੈਗੀ, ਵਜਨ ਵੁਜਨ ਦੇਖ ਵਹਿੜ ਚ ਕਿੰਨਾ ਹੈਗਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਇੱਕ ਮਿੰਟ ਬਾਈ। ਹੂੰ ਵਜਨ ਫੁੱਲ ਆ ਹਨਾ।
ਵਜਨ ਫੁੱਲ ਆ ਬਈ, ਹਾਈਟ ਹੁਈਟ ਤੇ ਸੀਲ ਠੰਡੀ ਇੰਨੀ ਕੁ ਹੈਗੀ ਬਈ, ਕਿੰਨੀ ਕਹਦੇ ਉਨੀ ਹੈਗੀ।
ਹੂੰ। ਓਕੇ ਬਾਈ।
ਬਾਕੀ ਦੇਖ ਲੈ ਬੈੜ ਖੜਨੀ ਖੁੜਨੀ, ਲੰਬੀ ਲੰਬੀ ਦਿਖਾ ਦੇ ਕਿੰਨੇ, ਕੱਦ ਦਿਖਾ ਦੇ ਵੀ ਕਿੰਨਾ ਹੈਗਾ।
ਕਿਆ ਵਾ।
ਬਾਕੀ ਸੀਲ ਠੰਡੀ ਇੰਨੀ ਗੱਲ ਐ, ਇੱਥੇ ਹੀ ਬਹਿ ਜਾ ਬਈ ਲੈ, ਕੋਈ ਚੱਕਰ ਹੀ ਨਹੀਂਗਾ ਬੈੜ ਨੂੰ।
ਹੂੰ। ਇੱਥੇ ਹੀ ਬਹਿ ਜਾ ਹਨਾ। ਲੈ ਬਾਈ, ਜਿੱਥੇ ਮਰਜ਼ੀ ਖੜਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਬਾਕੀ ਕੱਦ ਦਿਖਾ ਦੇ, ਵਜਨ ਦਿਖਾ ਦੇ ਕਿੰਨਾ ਬੈੜ ਦਾ, ਪਲੀ ਵੀ ਕਿੰਨੀ ਕਹਦੇ, ਭਾਅ ਵੀ ਇਹਦਾ ਇੰਨਾ ਕੁ ਜਾਇਜ਼ ਹੋਊਗਾ ਬਈ, ਕਿੰਨਾ ਕਹਦੇ ਉਨੇ ਹੀ।
ਸਹੀ ਗੱਲ ਆ, ਪਲੀ ਵੀ ਬਹੁਤ ਆ ਨਾ। ਹੂੰ।
ਮੰਨ ਕੇ ਥਣ ਬਰਾਬਰ ਵੀ ਕਰ ਜੂ ਬੈੜ।
ਠੀਕ ਆ।
ਹਾਂ, ਆਪਾਂ ਦੱਸ ਕੇ ਦੇਣੀ ਆ, ਵੇਚਣੀ ਹੋਵੇ ਐਂ ਵੀ ਵਿਕੂਗੀ ਬੈੜ, ਕਿਉਂਕਿ ਗੁੱਠ ਨਹੀਂ ਹੌਲੀ, ਕੁਛ ਵੀ ਨਹੀਂ ਹੌਲਾ ਹੈਗਾ।
ਹੂੰ। ਸਹੀ ਗੱਲ ਆ ਬਾਈ। ਹੂੰ। ਬਾਕੀ ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਊਗਾ, ਕਿਉਂ ਪਹਿਲਾਂ ਵੀ ਮੁੱਲ ਬਾਈ ਦੇ ਜਾਇਜ਼ ਹੁੰਦੇ ਆ, ਕੁਛ ਬਾਈ ਨੇ ਉਹ ਥਣ ਦੀ ਵਜ੍ਹਾ ਕਰਕੇ ਬਾਈ ਕਹਿੰਦਾ ਜਮਾਂ ਹੀ ਜਾਇਜ਼ ਮੁੱਲ ਰੱਖਾਂਗੇ।
ਬੈੜ ਆਪਾਂ ਨੂੰ ਪਤਾ ਹੀ ਜੇ ਚਾਰੇ ਬਰਾਬਰ ਹੁੰਦੇ, ਅੱਸੀ ਤੋਂ ਪਚਾਸੀ ਹਜ਼ਾਰ ਦੀ ਬੈੜ ਪੋਲੇ ਹੱਥ ਨਾਲ ਸੀਗੀ, ਹੁਣ ਭਾਅ ਜਮਾ ਜਾਇਜ਼ ਹੋਊਗਾ।
ਹੂੰ, ਸਹੀ ਗੱਲ ਆ।
ਬਾਕੀ ਦਿਖਾ ਦੇ ਚਾਰੇ ਗੁੱਠਾਂ ਇੱਕੋ ਜਿਹੀਆਂ, ਕੋਈ ਹੌਲੀ ਨਹੀਂ ਕੋਈ ਭਾਰੀ ਨਹੀਂ ਗੀ।
ਬਾਕੀ ਸਹੀ ਆ, ਬਾਕੀ ਕੋਈ ਚੱਕਰ ਨਹੀਂ ਬਾਈ, ਧਾਰਾਂ ਮਾਰ ਕੇ ਦਿਖਾ ਨਾ ਬਾਈ।
ਹਾਂ ਹਾਂ ਬਈ, ਸੀਲ ਠੰਡੀ ਇੰਨੀ ਕੁ ਹੈਗੀ, ਭਾਵੇਂ ਐਂ ਬਹਿ ਜਾ ਥੱਲੇ, ਕਹਿਣਾ ਕੁਛ ਵੀ ਨਹੀਂ ਗੱਲ ਹੈ।
ਹੂੰ, ਲੈ ਮਾਰ ਦੋ ਧਾਰਾਂ। ਹੂੰ। ਕਹਿਣਾ ਕੁਛ ਨਹੀਂ। ਕਿਆ ਬਾਤ ਆ ਬਾਈ, ਠੰਡੀ ਸੀਲ ਇੰਨੀ ਕਾ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਲੈ
ਕਿਆ ਬਾਤ ਆ। ਲੈ ਚਵਾਈ ਚੈੱਕ ਕਰ ਲਓ, ਚੂਣ ਬੜਾ ਚੰਗਾ ਹਨਾ, ਉਹ ਚੋਂ ਧਾਰਾਂ ਆਉਂਦੀਆਂ ਨਾ।
ਬਹੁਤ ਨਿਆਇ ਚੰਗਾ ਚੋਣ ਲੱਗਿਆ ਬਈ, ਆਉਂਦਾ ਬਈ ਪੂਰਾ ਦੁੱਧ, ਮੰਨ ਕੇ ਚੱਲ ਅੱਧਾ ਥਣ ਹੈਗਾ ਉਹ,
ਹੂੰ। ਠੀਕ ਆ ਬਾਈ। ਹੂੰ, ਚਵਾਈ ਚੈੱਕ ਕਰ ਲਓ, ਚਵਾਈ ਚੰਗੀ ਆ, ਇੱਕ ਨੰਬਰ ਚੋਣ ਲੱਗਿਆ ਕਰਮ ਵਾਲੀ ਨੂੰ। ਲੈ ਮਗਰਲੇ ਥਣਾਂ ਦੀ ਦੇਖੋ ਚਵਾਈ।
ਚੰਗਾ ਝੋਨਾ ਵੀ।
ਹੂੰ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਲੈ ਕਿਆ ਬਾਤ, ਕਿਆ ਬਾਤ ਆ ਬਾਈ, ਚਵਾਈ ਚੰਗੀ ਆ ਨਾ, ਮੋਟਾ ਮੋਟਾ ਚੋਣ ਆ ਬਾਈ, ਤੇ ਲੈ ਚਾਰੇ ਥਣ ਪੂਰੀ ਵਿੱਥੀ ਤੇ ਨਾੜਾਂ ਨੂੜਾਂ ਫੁੱਲ ਚੰਗੀ।
ਲੈ ਮੂਹਰਲੇ ਥਾਣਾ ਦੁਬਾਰੇ ਦੇਖ ਲੈ, ਬਹੁਤ ਨਿਆਇ ਚੰਗੀ ਹੈਗੀ। ਭਾਵੇਂ ਆਪਾਂ ਉਹ ਥਣ ਚੋਂ ਵੀ ਤਿਲ ਮੰਨ ਕੇ ਦੇ ਦਾਂਗੇ ਬੈੜ।
ਓਕੇ।
ਹਾਂ, ਥਣ ਅੱਧਾ ਹੈਗਾ ਉਹ, ਹਾਂ ਆਪਾਂ ਤਿਲ ਦੇ ਹਿਸਾਬ ਨਾਲ ਦੇ ਦਾਂਗੇ ਬੈੜ ਵੀ ਅੱਜ।
ਠੀਕ ਆ। ਠੀਕ ਆ ਬਾਈ। ਹੂੰ।
ਬਾਕੀ ਥਣ ਦਿਖਾ ਲੈ ਆਪਾਂ ਸਮਾਜ ਵੀ ਕਿੰਨਾ ਚੰਗਾ ਕੱਢਿਆ।
ਹੂੰ। ਲੈ ਨੇੜੇ ਤੋਂ ਚੈੱਕ ਕਰ ਲਓ।
ਲੈ ਕੋਈ ਹੌਲਾ ਨਹੀਂ, ਕੋਈ ਭਾਰਾ ਨਹੀਂ ਗਾ, ਪੂਰਾ ਚੰਗਾ ਹੈਗਾ, ਭਾਵੇਂ ਤਾਂ ਦੁੱਧ ਆਈ ਜਾਂਦਾ ਹੈਗਾ।
ਹੂੰ।
ਮੰਨ ਕੇ ਦੇਣੀ ਆ ਬਈ ਬੱਚੀ।
ਸਹੀ ਗੱਲ ਆ, ਬੱਚਾ ਹੀ ਬੱਚੀ ਆ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ।
ਬਾਕੀ ਬਾਕੀ ਬੱਚੀ ਦਿਖਾ ਦੇ, ਬੈੜ ਦਿਖਾ ਦੇ, ਲੰਬੀ ਲੰਬੀ ਕਿੰਨੀ ਹੈਗੀ।
ਸਹੀ ਗੱਲ ਆ। ਹੂੰ।
ਦੁੱਧ ਮੰਨ ਕੇ ਮੈਂ ਬਾਈ ਤੇਈ ਕਿਲੋ ਕਹਿੰਦੇ ਚੋਇਆ ਵਾਗਾ, ਬੈੜ ਦੁੱਧ ਦੇ ਦੂਗੀ, ਦੁੱਧ ਦੀ ਕੋਈ ਸ਼ੱਕ ਨਹੀਂ ਬੈੜ 'ਚ।
ਸਹੀ ਆ ਬਾਈ। ਹੂੰ।
ਬਾਕੀ ਬੱਚਾ ਬੈੜ ਦੀ ਕੁਆਲਿਟੀ ਕੁਆਲਿਟੀ ਬਹੁਤ ਹੈਗੀ।
ਬਾਕੀ ਮੁੱਲ ਵੀ ਜਮਾਂ ਜਾਇਜ਼ ਹੀ ਹੋਣਾ, ਖਿੱਚ ਕੇ ਮੁੱਲ ਰੱਖਣਾ ਬਾਈ ਕਹਿੰਦਾ। ਅੱਗੇ ਦੋ ਨੰਬਰ ਤੇ ਕਿਹੜਾ ਸੂਆ ਬਾਈ?
ਇਹ ਵੀ ਪਹਿਲਾ ਸੂਆ ਬੱਚੀ ਸੂਈ ਹੈਗੀ, ਇਹਨੂੰ ਵੀ ਮੰਨ ਕੇ ਚੱਲ ਹੋ ਗਏ ਦਸ ਬਾਰਾਂ ਦਿਨ।
ਇਹ ਕਦੋਂ ਸੂਈ ਆ ਬਾਈ? ਬੱਚਾ ਕੀ ਆ ਮਗਰ?
ਬੱਚੀ ਇਹਦੇ ਮਗਰ ਆ ਬਈ, ਬੱਚੀ ਬਹੁਤ ਨਹੀਂ ਆਏ, ਵੱਡੀ ਚੰਗੀ ਹੈਗੀ ਬਈ, ਬੱਚੀ ਚੰਗੀ ਹੈਗੀ, ਬੈੜ ਬਹੁਤ ਵੱਡੀ ਆ ਬਈ, ਬੈੜ ਦੰਦਾਂ ਨੂੰ ਚਾਰ ਦੰਦ ਹੈਗੀ।
ਬੱਚੀ ਬਹੁਤ ਚੰਗੀ ਆ ਨਾ, ਕੱਦ ਬਹੁਤ ਹੈ ਯਾਰ ਬੱਚੀ ਦਾ ਹਨਾ। ਹੂੰ। ਠੀਕ ਆ।
ਬਾਕੀ ਸੀਲ ਠੰਡੀ ਬੈੜ ਵੀ ਬਹੁਤ ਹੈਗੀ।
ਠੀਕ ਆ ਬਾਈ।
ਹਾਂ,
ਹੂੰ, ਥਣ ਬੜਾ ਕਮਾਲ ਦਾ ਲੱਗਿਆ ਹਨਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਲੱਗਦੀ ਆ।
ਥਣ ਬਹੁਤ ਨਜਾਇਜ਼ ਚੰਗਾ ਲੱਗਿਆ ਬੈੜ ਦੇ ਵੀ।
ਚਵਾਈ ਚੁਈ ਕਿਵੇਂ ਆ ਬਾਈ?
ਚਵਾਈ ਚੂ ਇੱਕ ਨੰਬਰ ਆਪਾਂ ਕਰਕੇ ਦਿਖਾਵਾਂਗੇ ਬਈ। ਬਾਕੀ ਲੇਵੇ ਦੀ ਫਿਟਿੰਗ ਦਿਖਾ ਦੇ
ਠੀਕ ਆ। ਲੇਵੇ ਦੀ ਫੀਡ ਵੀ ਚੈੱਕ ਕਰ ਲਓ, ਲੈ ਕਮਾਲ ਦੀ ਆ ਬਾਈ, ਕਿਆ ਬਾਤ ਆ।
ਕਿੰਨੀ ਚੰਗੀ ਹੈਗੀ।
ਹੂੰ, ਬਰੀਡ ਬਹੁਤ ਹੈ।
ਬਾਕੀ ਬੈੜ ਵੱਡੀ ਬੁੱਢੀ ਕਿੰਨੀ ਕਹਦੇ ਉਹਨੇ, ਮੂੰਹੋਂ ਵੀ ਚਾਰ ਦੰਦ ਦੀ ਆ ਬੈੜ ਬਈ। ਕੱਦ ਦਿਖਾ ਦੇ ਬੈੜ ਦਾ ਕਿੰਨਾ ਗੱਲ ਆ।
ਲੈ ਬਾਈ, ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਕੱਦ ਬਹੁਤ ਹੈ ਯਾਰ ਹਨਾ।
ਕੱਦ ਪੂਰਾ ਫੁੱਲ ਹੈ, ਕਿੱਦਾਂ ਦੰਦੋਂ ਜਵਾਨ ਹੁਣ ਬੱਚੀ ਨੇ ਬਹੁਤ ਡਬਲ ਬੱਚੀ ਬਣਨਾ ਹੈਗਾ। ਹਾਂ, ਦੁੱਧ ਬਾਲਾ ਨਹੀਂ ਬਈ, ਮੰਨ ਕੇ ਚੱਲ ਵੀਹ ਬਾਈ ਕਿਲੋ ਚਵਾ ਦੂ ਬੱਚੀ ਇਹ ਵੀ।
ਹੂੰ, ਸਹੀ ਆ ਬਾਈ, ਖੋਲ ਦੇ ਬਾਈ, ਤੋਰ ਦੇ। ਠੀਕ ਆ ਬਾਈ।
ਹਾਂ,
ਬੱਚਾ ਬੱਚੀ, ਬੱਚੀ ਬਹੁਤ ਚੰਗੀ ਯਾਰ ਹਨਾ।
ਬੱਚੀਆਂ ਦੁੰਨਾ ਮਗਰੀ ਬੱਚੀਆਂ ਬਈ।
ਹਾਂ, ਕੱਦ ਵਾਲੀ ਬੱਚੀ ਆ, ਪਲੀ ਵੀ ਬੱਚੀ ਆ ਪੂਰੀ। ਲੈ ਤੋਰਾ ਦੇਖੋ।
ਬਾਕੀ ਬੈੜ ਦਾ ਤੋਰਾ ਤਾਰਾ ਦੇਖ, ਬੱਚੀ ਫਸ ਫਸ ਤੁਰਦੀ ਆ ਹੁਣ ਵੀ।
ਹੂੰ,
ਬਾਕੀ ਪਹਿਲਣ ਬੱਚੀ ਦਾ ਥਣ ਨਹੀਂ ਹੁੰਦਾ ਵੀ ਹਰੇਕ ਦਾ, ਥਣ ਥੁਣ ਬਹੁਤ ਨਜਾਇਜ਼ ਚੰਗਾ ਲੱਗਿਆ ਬੈੜ ਨੂੰ।
ਸਹੀ ਗੱਲ ਆ। ਨਹੀਂ, ਥਣ ਬੜਾ ਕਮਾਲ ਦਾ ਬਾਈ। ਚਵਾਈ ਚੁਈ ਓਕੇ ਆ।
ਇੱਕ ਨੰਬਰ ਆ ਕਰਕੇ ਦਿਖਾਵਾਂਗੇ ਚਵਾਈ ਬਈ।
ਠੀਕ ਆ ਬਾਈ। ਹੂੰ
ਬਾਕੀ ਬੈੜ ਦੇਖ ਲੈ ਕਿੱਡੀ ਹੈਗੀ, ਜਾਤ ਨਸਲ ਵਜਣ ਵਾਲੀ ਹੈ, ਕੋਈ ਲਿੱਸੀ ਨਹੀਂ ਬਈ।
ਹੂੰ, ਠੀਕ ਆ ਬਾਈ।
ਹਾਂ, ਮੁੱਲ ਜਮਾਂ ਜਾਇਜ਼ ਹੋਊ ਬਈ।
ਤੇ ਮੁੱਲ ਭਰਾ ਜਾਇਜ਼ ਹੋਊ? ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ।
ਹਾਂ,
ਬੈਠ ਚੰਗੀ ਆ, ਗਰਮੀਆਂ ਦਾ ਤੋਹਫਾ ਕਿ ਨਹੀਂ ਬਾਈ?
ਗਰਮੀਆਂ ਦਾ ਤੋਹਫਾ ਬਈ, ਦੁੱਧ ਵੀ ਫੈਟ ਵਾਲਾ ਪਾਉਣਾ ਇਹਨੇ।
ਹੂੰ, ਸਹੀ ਗੱਲ ਆ ਬਾਈ।
ਹਾਂ, ਬੈੜ ਵੀ ਲੰਬੀ ਲੰਬੀ ਦਿਖਾ ਦੇ ਕਿੰਨੀ ਹੈਗੀ, ਬੱਚਾ ਤਾਂ ਕਿੰਨਾ ਕਹਿੰਦੇ ਉਹਨਾਂ ਚੰਗੇ ਆ ਦੋਨੇ ਬੜਾ ਮਗਰ।
ਤੇ ਬੱਚਾ ਮਗਰ ਬੱਚੀ, ਬੱਚੀ ਦੇਖੋ ਬੱਚੀ ਦਾ। ਹੂੰ, ਲੈ ਕਿਆ ਬਾਤ ਆ ਬਾਈ।
ਹਾਂ, ਬੈੜ ਦੀ ਕੁਆਲਿਟੀ ਚੈੱਕ ਕਰ। ਬਾਕੀ ਬੱਚਾ ਛੱਡ ਨਿਆਣਾ ਆਪਾਂ ਕਹਿਣਾ ਕੁਛ ਨਹੀਂਗਾ।
ਠੀਕ ਆ।
ਹਾਂ,
ਹੂੰ, ਬਾਕੀ ਧਾਰਾਂ ਮਾਰ ਕੇ ਦਿਖਾ ਦੇ, ਜਿਵੇਂ ਮਰਜ਼ੀ ਨਿਆਣਾ ਪਾ ਲਾ ਕਿ ਨਹੀਂ।
ਕਿਵੇਂ ਮਰਜ਼ੀ ਪਾਲਾ, ਕਹਿਣਾ ਕੁਛ ਨਹੀਂ ਬੈੜ ਨੇ ਬਈ। ਕਿ ਪਹਿਲਣ ਬੈੜ ਆ, ਕੋਈ ਔਲ ਫੋਲ ਨਹੀਂ, ਮਾੜੀ ਮੋਟੀ ਭਾਵੇਂ ਹੋਵੇ, ਕਹਿਣਾ ਕੁਛ ਨਹੀਂ ਗਾ, ਕਿ ਮਰਜ਼ੀ ਬੈਠਾ ਰਹੇ ਥੱਲੇ।
ਹੂੰ, ਠੀਕ ਆ। ਹੂੰ,
ਦੇਖ ਲੈ, ਬਾਕੀ ਸੀਲ ਠੰਡੀ ਬੱਚੀ ਹੈਗੀ।
ਸਹੀ ਗੱਲ ਆ।
ਬਾਕੀ ਬੱਚਾ ਬਹੁਤ ਨਿਆਇ ਚੰਗਾ ਮਗਰ ਬਈ।
ਹੂੰ, ਬੱਚਾ ਵੀ ਬੱਚੀ ਆ, ਬੱਚੀ ਬਹੁਤ ਚੰਗੀ ਆ, ਕਿਉਂ ਬੱਚੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ।
ਬਾਕੀ ਬੈੜ ਬਹੁਤ ਚੰਗੀ ਆ, ਭਾਅ ਇੰਨਾ ਕਿ ਜਾਇਜ਼ ਹੋਣਗੇ ਵੀ ਅੱਜ ਉਹਦਾ ਹੀ ਭਾਅ ਬਹੁਤ ਨਜਾਇਜ਼ ਹੈ, ਜੇ ਭਾਅ ਇਹਦਾ ਹੀ ਬਹੁਤ ਜਾਇਜ਼ ਹੋਊਗਾ।
ਠੀਕ ਆ, ਠੀਕ ਆ ਬਾਈ।
ਹਾਂ
ਜਮਾਂ ਬਾਈ ਕਹਿੰਦਾ ਖਿੱਚ ਕੇ ਮੁੱਲ ਰੱਖਣੇ ਅੱਜ, ਬਾਹਲੇ ਮੁੱਲ ਨਹੀਂ ਕਰਨੇ, ਠੀਕ ਆ ਨਾ।
ਬਾਪਾ ਇਹ ਅੱਗੇ ਤੂੰ ਵੀਡੀਓ ਪਾਉਣੀ ਆ।
ਚਵਾਈ ਚੰਗੀ ਆ ਨਾ।
ਚਵਾਈ ਇੱਕ ਨੰਬਰ ਚ ਹੋਣਾ ਵੀ, ਮੋਟੀ ਮੋਟੀ ਧਾਰ ਆ ਗਈ।
ਹੂੰ, ਲੈ ਥਣ ਹੀ ਦੱਸਦਾ ਯਾਰ, ਥਣ ਬਹੁਤ ਚੰਗਾ ਹਨਾ।
ਬਾਕੀ ਥਣ ਖੜਕਾ ਸੁਣਦਾ ਚਵਾਈ ਦਾ ਤਾਂ ਵੀ ਇੰਨੀ ਚੰਗੀ ਆ ਬੱਚੀ ਦੀ ਚਵਾਈ ਦਾ
ਹੂੰ, ਸਹੀ ਗੱਲ ਆ। ਬਾਲਟੀ।
ਬਈ। ਚਵਾਈ ਦਾ ਦੇਖ ਲੈ, ਬਾਕੀ ਬਾਲਟੀ ਦੇਖ ਲੈ, ਬਾਲਟੀ ਤਾਹਾਂ ਨੂੰ ਆਉਂਦੀ ਹੈਗੀ।
ਹੂੰ, ਲੈ ਕਿਆ ਬਾਤ। ਹੂੰ, ਮੋਟਾ ਮੋਟਾ ਚੋਣ। ਲੈ ਬਾਈ, ਮਗਰਲੇ ਥਾਣੇ ਚੋਂ ਚੈੱਕ ਕਰ ਲਓ ਚਵਾਈ।
ਬਾਕੀ ਮਗਰਲੇ ਥਣਾ ਚਵਾਈ ਚੈੱਕ ਕਰ ਲੈ ਬਈ,
ਲੈ ਕਿਆ ਬਾਤ ਆ, ਚਵਾਈ ਤਾਂ ਇੱਕ ਨੰਬਰ ਆ ਹਨਾ।
ਇੱਕ ਨੰਬਰ ਲੱਗਿਆ ਚਵਾਈ ਦਾ ਬੈੜ ਦੇ। ਬਾਕੀ ਥਣ ਬੜਾ ਨਹੀਂ ਆਇਆ ਚੰਗਾ ਨਾ, ਥਣ ਛੇਤੀ ਚਵਾਈ ਆ,
ਹੂੰ, ਸਹੀ ਗੱਲ ਆ ਬਾਈ। ਹੂੰ, ਬਰੀਟ ਓਕੇ ਆ ਬਾਈ, ਤੇ ਚਮਕ ਚਮਕ ਵੀ ਚੰਗੀ ਆ ਨਾ ਕਰਮ ਵਾਲੀ ਦੀ।
ਚਮਕ ਚਮਕ ਇੱਕ ਨੰਬਰ ਆ ਬਈ। ਦੇਖ ਲੈ, ਕਹਿਣਾ ਕੁਛ ਨਹੀਂ ਬੱਚੀ ਨੇ, ਕਿ ਮਰਜੀ ਨਿਆਣਾ ਪਾਲਾ ਬੱਚਾ ਛੱਡ ਕੇ, ਕਹਿਣਾ ਕੋਈ ਨਹੀਂ।
ਹੂੰ ਹੂੰ, ਠੀਕ ਆ,
ਸੀਲ ਨਹੀਂ ਵੱਡੀ ਬੁੱਢੀ ਬਹੁਤ, ਪਸਮਾ ਕੇ ਦੇਖ ਬੱਚੀ ਨੇ ਲੇਵਾ ਬਣਾਇਆ ਬਈ।
ਸਹੀ ਗੱਲ ਆ ਬਾਈ। ਤੇ ਮੁੱਲ ਜਾਇਜ਼ ਹੀ ਹੋਣਾ ਇਹਦਾ?
ਮੁੱਲ ਜਮਾਂ ਜਾਇਜ਼ ਹੋਊ ਬਈ।
ਠੀਕ ਆ। ਹੂੰ,
ਹਾਂ, ਵੇਚਣ ਵਾਲੀ ਭਾਅ ਕਰਨੇ ਹੁੰਦੇ ਹੈਗੇ ਆਪਾਂ, ਕਦੋਂ ਵੀਡੀਓ ਪਾਤੀ ਮਾਲ ਨਾਲ ਦੀ ਨਾਲ ਵਿਕ ਜਾਂਦਾ ਆਪਣਾ।
ਠੀਕ ਆ, ਠੀਕ ਆ ਬਾਈ।
ਹਾਂ,
ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂੰਦੀ ਆ ਬਾਈ?
ਇਹ ਦੂਜਾ ਸੂਆ, ਬਸ ਤਿਆਰੀਆਂ 'ਚ ਆ ਬਈ ਬੱਚੀ, ਬਸ ਸੂ ਪੈਣਾ।
ਘੰਟੇ ਥਾਈ ਸੂ ਪੈਣਾ ਨਾ ਇਹਨੇ।
ਹਾਂ ਬਈ, ਘੰਟੇ ਖੰਡ ਦੀ ਕਰ।
ਹੂੰ,
ਬਾਕੀ ਬੱਚੀ ਦੀ ਕੁਆਲਿਟੀ ਦੇਖ ਆਰਡਰ ਦੀ, ਜਰਸੀਆਂ 'ਚ ਪੈਂਦੀ ਹੈਗੀ ਬਈ, ਚਮਕ ਚਮਕ ਬੱਚੀ ਸਲੀਣ ਵਰਗੀ ਹੈਗੀ, ਉੱਪਰ ਹੀ ਮੰਨਦੀ ਹੈਗੀ।
ਕੁਆਲਿਟੀ ਦੇਖ ਆਰਡਰ ਦੀ। ਹੂੰ,
ਲੈ ਬੈਠਾ ਭਾਵੇਂ ਕਿ ਮਰਜ਼ੀ ਰਹਿ ਥੱਲੇ, ਕਹਿਣਾ ਕੁਛ ਵੀ ਨਹੀਂ ਗੱਲ ਹੈ।
ਸਹੀ ਗੱਲ ਆ ਬਾਈ। ਹੂੰ ਹੂੰ, ਕਿਆ ਬਾਤ ਆ, ਸੀਲ ਬਹੁਤ ਆ ਨਾ।
ਬਾਕੀ ਥਣ ਦਿਖਾ ਦੇ ਡਾਕਟਰ ਕਿੰਨਾ ਚੰਗਾ ਬੱਚੀ ਦਾ।
ਹੂੰ, ਮੁੱਠੀ ਵਾਲਾ ਥਣ ਲੱਗਿਆ ਹਨਾ, ਪੂਰੀ ਵਿੱਥੀ ਤੇ ਕੱਲਾ ਕੱਲਾ।
ਹਾਂ ਬਈ ਦੇਖ, ਹੈ ਤਾਂ ਕਦੋਂ ਮੰਨ ਕੇ ਚੱਲ ਬੱਚੀ ਨੇ ਸੂਣਾਗਾ, ਲੇਵਾ ਇਹ ਦੁੱਗਣਾ ਕੁ ਹੋਰ ਦਾ, ਕਿਹੜੇ ਢਿੱਲਾਂ ਢੁੱਲਾਂ ਪਈਆਂ ਗਈਆਂ, ਇਹ ਸਾਰੀਆਂ ਨੇ ਬਲ ਢਿੱਲਾਂ ਕੱਢ ਕੇ ਸੂਣਾ ਗਾ ਬੱਚੀ ਨੇ।
ਹੂੰ ਹੂੰ ਫੇਰ ਸੂਣਾ ਹਨਾ।
ਹਾਂ,
ਤੋਰ ਦੇ ਬਾਈ, ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਮੰਨ ਕੇ ਚੱਲ ਵੀ ਅਠਾਰਾਂ ਉੱਨੀ ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਆ ਬੱਚੀ ਦਾ, ਤੇ ਦੂਜਾ ਸੂਆ ਸੋਹਣਾ, ਚਮਕ ਚਮਕ ਵੱਡੀ ਆ, ਕੋਈ ਛੋਟੀ ਨਹੀਂ ਬਈ।
ਠੀਕ ਆ। ਹੂੰ ਸਹੀ ਗੱਲ। ਹੂੰ ਤੇ ਤੋਰਾ ਚੈੱਕ।
ਬਾਕੀ ਵੱਡੀ ਆ ਬੈੜ ਬਈ, ਕੋਈ ਛੋਟੀ ਜੀ ਨਹੀਂ ਗੀ।
ਹੂੰ
ਪੰਜਾਬ ਵਾਲੀ ਜਰਸੀਆਂ ਚ ਆ ਗਈ, ਆਪਣੇ ਜਰਸੀਆਂ ਚ ਪੈਂਦੀ ਆ, ਮੂੰਹ ਮਾ ਜਮਾ ਜਰਸੀਆਂ ਵਾਲੀ ਹੈਗਾ।
ਸਹੀ ਗੱਲ ਆ। ਫੈਟ ਫੂਟ ਫੁੱਲ ਆਊਗਾ ਨਹੀਂ, ਗਰਮੀ ਗੁਰਮੀ ਨਹੀਂ ਮੰਨਦੀ ਕਰਮ ਵਾਲੀ।
ਹਾਂ, ਪੂਰੀ ਚੰਗੀ ਹੋਊ ਫੈਟ ਫੂਟ ਬਈ। ਬਾਕੀ ਬੱਚੀ ਦਾ ਕੱਦ ਦਿਖਾ ਦੇ ਕਿੰਨਾ ਹੈਗਾ,
ਹੂੰ ਕੱਦ ਫੁੱਲ ਆ।
ਬਸ ਸੂ ਪੈਣਾ ਘੰਟੇ ਖੰਡ ਤਿੱਕਰ ਦੇ ਕੱਦ ਬੱਚੀ ਦਾ।
ਸਹੀ ਗੱਲ ਆ ਬਈ, ਕਿਆ ਬਾਤ ਆ।
ਚਮਕ ਚਮਕ ਸਲੀਣ ਵਰਗੀ ਪਈ ਆ, ਆਪਾਂ ਬੈਠਾ ਇੱਥੇ ਹੀ ਰਹਿ ਥੱਲੇ ਲੈ, ਕਹਿਣਾ ਕੁਛ ਨਹੀਂ।
ਹਾਂ ਲੈ ਕੋਈ ਚੱਕਰ ਨਹੀਂ, ਠੰਡੀ ਸੀਲ ਫੁੱਲ ਆ।
ਬਾਕੀ ਆਰਡਰ ਦਿਖਾ ਦੇ ਪਿੱਛੋਂ ਬਈ।
ਹਾਂ ਆਰਡਰ ਦਿਖਾ ਦਿੰਦੇ ਆ।
ਜੀ
ਥਣ ਇੱਕ ਨੰਬਰ ਲੱਗੇ, ਢਿੱਲ ਦੇਖਿਓ ਸੂੰਦੀ ਸੂੰਦੀ ਨੇ।
ਇੱਕ ਨੰਬਰ ਲੱਗਿਆ ਵੀ, ਥਣ ਢਿੱਲ ਢੁੱਲ ਬਹੁਤ ਪਈ ਐ ਬੱਚੀ ਦੇ।
ਹਾਂ ਸੂੰਦੀ ਸੂੰਦੀ ਨੇ ਲੇਵਾ ਇਦੋਂ ਦੁੱਗਣਾ ਤਿਆਰ ਕਰ ਲੈਣਾ।
ਸੂਈ ਸੂਈ ਨੇ ਤੂੰ ਦੇਖੀ ਡਾਕਟਰ ਬਣਦੀ ਹਜੇ, ਹਜੇ ਘੰਟਾ ਡੇਢ ਘੰਟਾ ਇਹਨੇ ਲੈ ਜਾਣਾ ਹੈਗਾ।
ਹੂੰ ਕਿਆ ਸਹੀ ਗੱਲ ਆ ਬਾਈ।
ਬਾਕੀ ਚਮਕ ਵਾਲੀ ਬੱਚੀ ਹੈਗੀ, ਐ ਨਹੀਂ ਭਾ ਇਹਦਾ ਵੀ ਜਾਇਜ਼ ਹੀ ਹੋਊਗਾ ਬਈ।
ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ।
ਹਾਂ,
ਸੂਈ ਜਾਂਦੀ ਆ ਬਸ, ਸੂਣ ਦੀਆਂ ਜਮਾ ਤਿਆਰੀਆਂ 'ਚ ਆ। ਹੋਰ ਅੱਧੇ ਘੰਟੇ ਦੇ ਘੰਟੇ ਦੇ ਕਰਮ ਵਾਲੀ ਨੇ ਸੂ ਪੈਣਾ।
ਦੇਖੀਏ ਕਿ ਸੂਣਾ ਉਹਨੂੰ ਬੈਠਣੇ ਬਣਨਾ ਦੇਖ ਲੇਵਾ, ਸਫਾਈ ਬਹੁਤ ਆ ਬੱਚੀ ਦੇ ਲੇਵੇ ਦੀ।
ਹੂੰ ਲੇਵਾ ਦੇ ਲੈ ਦੇਖਿਓ ਨੇੜ ਤੋਂ।
ਦੇ ਇਹਦਾ ਬਾਲ ਢਿੱਲਾਂ ਕੱਢ ਕੇ ਨੇ ਹੋਰ ਹੀ ਕੁਛ ਤਿਆਰ ਹੋ ਜਾਣਾਗਾ।
ਲੈ ਕਿਆ ਬਾਤ, ਥਣ ਬੜਾ ਕਮਾਲ ਦਾ ਲੱਗਿਆ ਹਨਾ।
ਬਾਕੀ ਕੱਦ ਕੁੱਦ ਦਿਖਾ ਦੇ ਡਾਕਟਰ, ਸਾਫ ਸੁਥਰੀ ਕਿੰਨੀ ਆ ਬੱਚੀ।
ਸਹੀ ਗੱਲ ਆ ਬਾਈ, ਮੁੱਲ ਜਾਇਜ਼ ਹੋਊਗਾ ਨਾ।
ਹਾਂ, ਮੁੱਲ ਜਮਾ ਜਾਇਜ਼ ਹੋਊ ਬਈ ਬੱਚੀ ਦੇ ਹਿਸਾਬ ਨਾਲ।
ਠੀਕ ਆ ਬਾਈ। ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ, ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।